ਨਾਲ ਲੱਗਦੇ ਕੋਈ ਵੀ ਰੱਖਿਓ, ਗਰਾਊਂਡ ਦੇ ਆਲੇ ਦੁਆਲੇ ਖੜ ਕੇ ਮੇਲਾ ਦੇਖਣਾ। 6 ਤਰੀਕ ਤਾਰਪੁਰ ਪੰਜ ਗਰਾਊਂਡ ਦੇ ਵਿੱਚ ਕਹਿੰਦੇ ਮੇਲਾ ਹੋਣਾ ਮੇਰੇ ਵੀਰੋ। ਟਰਾਲੀ ਖਿੱਚ ਮੁਕਾਬਲਾ, ਪਰ ਉਧਰਲੇ ਪਾਸੇ ਗੱਡੀ ਵਧੀਆ, ਜਿੱਥੇ ਜਿੱਥੇ ਵੀ ਲੰਘਦਾ, ਜਿਹੜੇ ਕਹਿੰਦੇ ਮੋਹਾਲੀ ਏਅਰਪੋਰਟ ਤੇ, ਜਿਹੜੇ ਕਹਿੰਦੇ ਹਵਾਈ ਜਹਾਜ਼ ਉਡਾਨ ਭਰਦਾ, ਉਹ ਤੇ ਇੱਕ ਹੂਟਰ ਜਿਹਾ ਜਿਹੜਾ ਚਮਕਦਾ ਨਜ਼ਰ ਆਉਂਦਾ ਹੁੰਦਾ, ਇਸ ਤਰ੍ਹਾਂ ਦੀ ਪੋਜੀਸ਼ਨ ਜੀ ਲੱਗ ਰਹੀ ਹੈ। ਪਰ ਦੂਜੇ ਪਾਸੇ ਵੇਖਦੇ ਆ ਕਿ ਉਹ ਮੱਕੀ ਦੀ ਹਲਾਉਣ ਦੇ ਉੱਤੇ ਉਹ ਚਮਕਦਾ ਹੈ ਜਿਵੇਂ ਹੂਟਰ ਟਰਾਲੀ ਖਿੱਚ ਮੁਕਾਬਲੇ ਵਿੱਚ ਕਹਿੰਦੇ ਮਸ਼ਹੂਰ ਹੋ ਗਿਆ। ਉਹ ਚੰਨੀ ਕੋਲੇ ਬੈਠਾ ਸਕੂਟਰ, ਉਹ ਕਹਿੰਦੇ ਚੰਨੀ ਖੋਸਰ ਕੋਲੇ ਬੈਠਾ ਸਕੂਟਰ ਮੇਰੇ ਮਿੱਤਰੋ। ਪਰ ਦੂਜੇ ਪਾਸੇ ਦੇਖੀਏ, ਇਸ ਵੇਲੇ ਫੇਰ ਵੀ ਖਿੱਚ ਖਿੱਚ ਥੋੜ੍ਹਾ ਬਹੁਤਾ ਹੋ ਜਾਂਦਾ, ਜਦੋਂ ਥੋੜ੍ਹਾ ਬਹੁਤਾ ਹੋ ਜਾਂਦਾ,
ਆਹ ਹੋ ਜਾਂਦਾ ਮੇਰੇ ਵੀਰ, ਹੋ ਜਾਂਦਾ। ਲੇਕਿਨ ਜਿਹੜੀ ਬਗਲ ਪਾਈ ਆ, ਉਹ ਕਰਾ ਦਿੰਦੀ ਆ ਮੇਰੇ ਵੀਰੋ, ਇਹ ਕਰਾ ਦਿੰਦੀ ਆ,
ਉਹ ਖਾਸਾ ਕੁਛ ਕਰਾ ਦਿੰਦੀ ਆ।
ਸਕੂਟਰ ਦਾ ਵੀ ਧੰਨਵਾਦ ਹੈ। ਚੰਨੀ ਖੋਸਰ ਦੇ ਕੋਲ ਵੀ ਬੈਠਾ ਸਾਡਾ ਵੀਰ, ਸਕੂਟਰ ਦਾ ਧੰਨਵਾਦ ਆ।
ਇਹ ਵੀ ਧੰਨਵਾਦ ਆ ਰਾਜੂ ਦਾ ਭੀਮੇ ਦਾ, ਫੇਰ ਵੀ ਸੰਭਲ ਗਿਆ ਮੁੰਡਾ। ਇਹ ਕਾਰਾਗਰੀ ਦੀਆਂ ਗੱਲਾਂ ਹੁੰਦੀਆਂ ਨੇ, ਇਹ ਤਕਨੀਕ ਦੀਆਂ ਗੱਲਾਂ ਹੁੰਦੀਆਂ ਨੇ। ਮੁੰਡਾ ਫੇਰ ਸੰਭਲਿਆ, ਚੱਲ ਇਹ ਨੌਜਵਾਨਾਂ ਖਿੱਚ ਫੇਰਾ।
ਆਹ ਗੱਡੀ ਫੁੱਲ ਸਪੀਡਾਂ ਫੜੂਗੀ, ਫੁੱਲ ਸਪੀਡਾਂ ਫੜੂ। ਆਹ ਗੱਡੀ ਫੇਰ ਵੀ ਤੇਜ਼ ਮੇਰੇ ਵੀਰੋ, ਇਹ ਰਾਜੂ ਆ, ਤੇ ਭੀਮ ਦੇ ਨਿਸ਼ਾਨ ਤੇ ਬਾਜਾਂ ਵਾਲਿਆ,
ਆਓ ਸਾਹਮਣੇ ਦੇਖੋ ਇਸ ਵੇਲੇ ਕਬੂਤਰ ਕਹਿੰਦੇ ਟਰਾਲੀ ਦੀ ਪਹਿਲਾਂ ਔਖੀ ਹੋਈ ਸੀ, ਪਹਿਲਾਂ ਲਾ ਕੇ ਸ਼ੁਰੂ ਹੋਇਆ ਸੀ। ਕਾਫੀ ਚਿਰ ਨੂੰ 11ਵੀਂ ਪੜ੍ਹਦੇ ਸੀ, ਪਰ ਫਿਰ ਉਹ ਜਿਹੜੀ ਜੰਤ ਖੜੀ ਹੈ ਜੇਸੀਬੀ, ਉਹ ਤੇ ਦਬਾਅ ਵਿੱਚ ਕਰਾਈ, ਫੇਰ ਜਾ ਕੇ ਕੰਮ ਸੈੱਟ ਆਇਆ। ਤੇ ਹੁਣ ਸਭ ਕੁਝ ਸੈੱਟ ਆ। ਭੀਮੇ ਬਾਈ ਦਾ 5000 ਲੱਗਿਆ ਹੋਇਆ। ਮਨਜ਼ੂਰਪੁਰੀਏ ਲਾਡੀ ਦੇਖ ਰਿਹਾ ਨਜ਼ਾਰਾ ਮੇਰੇ ਮਿੱਤਰੋ, ਲਾਡੀ ਨਜ਼ਾਰਾ ਦੇਖ ਰਿਹਾ।
ਆਹ ਲਾਡੀ ਨਜ਼ਾਰਾ ਦੇਖ ਰਿਹਾ ਤੇ ਲਾਡੀ ਬੋਲ ਬੋਲ ਰਿਹਾ। ਆਹ ਦੇਖੋ ਸਾਹਮਣੇ ਰਾਜੂ, ਚੱਕ ਦੇ ਕੀਨੀ, ਓ ਨੱਪ ਦੇ ਕੀਨੀ ਮੁੰਡਿਆ, ਮੇਰਾ ਵੀਰਾ, ਵੀਰਾ ਹੋ ਲੱਗਿਆ। ਓ ਬੱਲੇ, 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 ਓ ਬੱਲੇ, ਬੱਲੇ, ਬੱਲੇ। ਓ ਲੱਗਿਆ ਜ਼ੋਰ।
ਕੰਗ ਸਾਹਿਬ ਠੀਕ ਠਾਕ ਹੋ? ਕਲਹੇੜੀ ਵਾਲਾ ਕੰਗ ਆ, ਇਹਨੂੰ ਰਣਜੀਤ ਕਹਿੰਦੇ ਨੇ, ਰਣਜੀਤ ਕੰਗ 855 ਨੂੰ ਭਾਈ ਲੈ ਕੇ ਤੁਰ ਪਿਆ। ਰਣਜੀਤ, ਇਹਦੀ ਬਣਾ ਰੇਲ ਮਾੜੀ ਜਿਹੀ, ਇਹਦੀ ਬੱਦਰੀ ਬਣਾ ਮਾੜੀ ਜਿਹੀ, ਫੇਰ ਗੱਲ ਬਣੂਗੀ।
ਆਓ ਫੇਰ ਗੱਲ
ਬੱਦਰੀ ਜ਼ੋਰ ਲੱਗਿਆ ਹੋਇਆ ਉਹਦਾ।
ਸਰਪੰਚ ਬਲਵਿੰਦਰ ਸਿੰਘ ਜੀ ਸਰਪੰਚ, ਸਿੰਦਰ ਝੱਲੀਆਂ ਤੇ ਨਾਲ ਗੁਰਵਿੰਦਰ ਸਿੰਘ ਜੀ ਸੋਹੀ ਸਰਪੰਚ ਪਥਰੇੜੀ, ਗੁਰਦੀਪ ਸਿੰਘ ਜੀ ਮਾਨ ਰੋਡ ਮਾਜਰਾ, ਸਤਨਾਮ ਸਿੰਘ ਜੀ ਸੋਹੀ ਸਰਪੰਚ ਦਰਿਆਮਪੁਰ ਜ਼ਿਮੀਦਾਰ।
ਬਾਬਾ ਕੀ ਬੋਲ ਕੇ ਸਾਈਡ ਤੇ। ਟਾਇਰ ਫੁੱਕਦੇ ਆਉਂਦੇ ਯਾਰ, ਟਾਇਰਾਂ ਨਾਲ ਨਹੀਂ ਕੁਝ ਵੀ ਕਰਨਾ।
ਇਹਨਾਂ ਭਰਾਵਾਂ ਵੱਲੋਂ 21,000 ਦੇ ਵੱਡੇ ਸਹਿਯੋਗ ਨੇ। ਇਹਨਾਂ ਵੀਰਾਂ ਦਾ ਵੀ ਬਹੁਤ ਵੱਡਾ ਧੰਨਵਾਦ ਆ। ਲਓ ਸਵਰਾਜ 855 ਮੇਰੇ ਵੀਰੋ, ਆਹ ਵੇਖੋ ਲੱਗਦਾ ਹੋਇਆ ਜ਼ੋਰ। ਅਜੇ ਤੇ ਪਹਿਲਾ ਗੇੜਾ, ਆਹ ਦੂਜੇ ਗੇੜੇ ਵਿੱਚ ਗੱਲ ਹੋਰ ਹੋਣੀ ਹੈ, ਆਹ ਗੱਲ ਹੋਰ ਹੋਣੀ ਹੈ ਮੇਰੇ ਵੀਰੋ, ਗੱਲ ਹੋਰ ਹੋਣੀ ਹੈ।
ਆਹ ਟਰੈਕਟਰ ਮੋੜ ਤੇ ਜਾ ਕੇ ਥੋੜਾ ਜਿਹਾ ਅੱਗੇ ਭੱਜ ਕੇ ਮਨ ਜਿਹਾ ਬਣਾ ਰਿਹਾ ਸੀ ਵੀ ਮੈਂ ਵੀ ਰਾਹ 60 11 ਮੈਨੂੰ ਆਹ ਰੱਸੀ ਵੀ ਟੱਪ ਕੇ ਅੰਦਰ ਨੂੰ ਵੜ ਜਾ, ਪਰ ਕਹਿੰਦਾ ਨਹੀਂ, ਉਹ ਕਹਿੰਦਾ ਮੈਂ ਵੀ ਭਾਈ ਇੱਥੇ ਫੁੱਫੜ ਦੇ ਪਿੰਡ ਪੁੱਜਿਆ ਹੋਇਆ, ਇੱਜ਼ਤ ਦਾ ਸਵਾਲ ਆ। ਇਹ ਕਲਹੇੜੀ ਵਾਲਾ ਰਣਜੀਤ ਕੰਗ ਆ, ਇਹ ਕਹਿੰਦੇ ਬਿੰਦੇ ਦੇ ਮਾਮੇ ਦਾ ਮੁੰਡਾ ਮੇਰੇ ਮਿੱਤਰੋ।
ਆਓ ਬਿੰਦੇ ਦੇ ਕਹਿੰਦੇ ਮਾਮੇ ਦਾ ਮੁੰਡਾ।
ਪਰ ਟਰਾਲੀ ਨਹੀਂ ਦੇਖਦੀ, ਟਰਾਲੀ ਨਹੀਂ ਦੇਖਦੀ ਵੀ ਕਿਹਦੇ ਮਾਮੇ ਦਾ ਮੁੰਡਾ ਇਹ ਕੌਣ ਆ, ਉਹਨੇ ਫਿਰ ਦਬਾਅ ਪਾਈ ਜਾਣਾ, ਦਬਾਅ ਪਾਈ ਜਾਣਾ ਵੀਰੇ। ਉਧਰ ਲਾਡੀ ਮਨਸੂਰਪੁਰੀਆ ਕਹਿੰਦਾ ਧੰਨਵਾਦ ਆ ਜੀ।
ਬਾਈ ਜੀ ਟਰਾਲੀ ਦੇ ਨਾਲ ਨਹੀਂ ਭੱਜਣਾ ਬਾਈ ਜੀ, ਟਰਾਲੀ ਦੇ ਨਾਲ ਨਹੀਂ ਭੱਜਣਾ, ਬੇਨਤੀ ਹੈ। ਇਹਦੇ ਟਰੈਕਟਰ ਟੋਟਿਆਂ ਦੇ ਸ਼ੌਂਕੀ ਨੇ ਸਾਡੇ ਵੀਰ ਤਰਨ ਮੰਗਟ, ਲੱਕੀ ਜੱਕੜ ਮਾਜਰਾ ਤੇ ਨਾਲ ਸਾਡਾ ਵੀਰ ਹੈ ਬੱਬੂ ਜੱਕੜ ਮਾਜਰਾ। ਇਹ ਪੁੱਜੇ ਹੋਏ ਆ ਬਾਈ, ਨਾਲ ਨਹੀਂ ਭੱਜਣਾ ਕਿਸੇ ਨੇ। ਆਹ ਇੱਥੇ ਕੁ ਆ ਕੇ ਫੇਰ ਅੜ ਗਿਆ।
ਇੱਕ ਵੀਰੇ ਨੋਟ ਕਰ ਲਓ, ਆਪਣੇ ਟਰੈਕਟਰਾਂ ਦਾ ਧਿਆਨ ਰੱਖੋ। ਮਿਰਜ਼ਾਪੁਰੀਆਂ ਦੇ ਟਰੈਕਟਰ ਦੀ ਟਾਂਗੋ ਦੇ ਵਿੱਚ ਕੋਈ ਰੇਤਾ ਪਾ ਗਿਆ ਹੁਣ ਇੱਥੇ ਉਹ ਉਰੇ ਸਾਡੇ ਕੋਲ ਹੁਣ ਦੱਸ ਕੇ ਗਏ ਨੇ ਵੀਰੇ, ਧਿਆਨ ਰੱਖੋ, ਏਦਾਂ ਦਾ ਕੰਮ ਨਹੀਂ ਕਰਨਾ ਕਿਸੇ ਸਾਡੇ ਭਰਾ ਨੇ, ਕਿਉਂਕਿ ਵੀਰੇ ਦਮ ਦੇ ਨਾਲ ਜਿੱਤਣਾ ਸਿੱਖੀਏ, ਚਲਾਕੀਆਂ ਦੇ ਨਾਲ ਅੱਗੇ ਨਹੀਂ ਆਉਣਾ ਆਪਾਂ ਨੇ। ਨਾ ਫਿਰ ਉਹ ਚਲਾਕੀਆਂ ਬਹੁਤਾ ਚਿਰ ਆਪਾਂ ਨੂੰ ਰਾਸ ਆਉਣਾ। ਹੱਥ ਬੰਨ੍ਹ ਕੇ ਬੇਨਤੀ ਹੈ, ਕਰੀ ਨਾ ਸੰਗ ਪਾ ਦੇ ਆਪਣਾ ਗੇਰ ਰਣਜੀਤ ਕੰਗ, ਤੂੰ ਕਰੀ ਨਾ ਕੋਈ ਸੰਗ। ਪਾਲੀ ਪੈਂਟਰ ਨੇ ਆਓ ਕਹਿੰਦੇ ਜੈਗੂਆਰ ਐ ਛਾਲ ਮਾਰ ਕੇ ਦਿਖਾਏ ਹੋਏ ਨੇ, ਇੱਕ ਬਲੇਡ ਉੱਤੇ ਇੱਕ ਹਾਰਨ ਦੇ ਉੱਤੇ। ਇਹ ਕਹਿੰਦੇ ਜੈਗੂਆਰ ਛਾਲ ਮਾਰ ਕੇ ਦਿਖਾਏ ਹੋਏ ਨੇ। ਪਰ ਦੂਜੇ ਪਾਸੇ ਫੇਰ ਮੋੜ ਉਹੀ ਆ, ਪਰ ਕਹਿੰਦੇ ਪੋਜੀਸ਼ਨ ਥੋੜੀ ਜਿਹੀ ਲੇਟ ਆ, ਪੋਜੀਸ਼ਨ ਲੇਟ ਆ ਚੱਲਿਆ।
ਐਨ ਕਹਿੰਦੇ ਗੇੜਾ ਜਿਹੜਾ ਦੂਜਾ ਮੇਰੇ ਵੀਰੋ।
ਵੀਰੇ ਗਰਾਊਂਡ ਖਾਲੀ ਕਰ ਦਿੱਤਾ ਜਾਵੇ ਵੀਰੇ, ਹੱਥ ਬੰਨ੍ਹ ਕੇ ਬੇਨਤੀ ਹੈ, ਗਰਾਊਂਡ ਖਾਲੀ ਕਰ ਦਿਓ, ਨਹੀਂ ਤਾਂ ਧੀਰਾ ਸੁਪਰ ਸਖਤ ਹੋਇਆ ਫਿਰਦਾ, ਕਹਿੰਦਾ ਫਿਰ ਮੈਨੂੰ ਆਉਣਾ ਪਊ। ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ, ਗਰਾਊਂਡ ਆ ਜਿਹੜਾ ਥੋੜਾ ਜਿਹਾ ਖਾਲੀ ਕਰ ਦਿਓ, ਕਿਉਂਕਿ ਰੂਲ ਐਂਡ ਰੈਗੂਲੇਸ਼ਨ ਸਾਰੇ ਟਰੈਕਟਰਾਂ ਦੇ ਲਈ ਇੱਕ ਨੇ। ਅਗਲਾ ਮੈਚ
ਬਾਈ ਜੀ ਗਰਾਊਂਡ ਕਲੀਅਰ ਕਰੋ ਜੀ, ਜਿਨ੍ਹਾਂ ਨੂੰ ਵੀ ਜ਼ਰੂਰੀ ਵੀ ਭਰਾ ਬਣ ਕੇ ਗਰਾਊਂਡ ਕਲੀਅਰ ਕਰ ਦਿਓ ਵੀਰੇ, ਜਿੰਨੇ ਵੀ ਖੜੇ ਹੋ ਗਰਾਊਂਡ ਦੇ ਵਿੱਚ।
ਆਹ ਮੇਰੇ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਵੀ ਵੀਰ ਗਰਾਊਂਡ ਦੇ ਵਿੱਚ ਨਾ ਰਹੇ, ਬਾਹਰਲੇ ਪਾਸੇ ਬੈਠ ਕੇ ਮੈਚਾਂ ਦਾ ਆਨੰਦ ਮਾਣੋ। ਅਗਲਾ ਟਰੈਕਟਰ ਵੀ ਆਏ ਕਹਿੰਦੇ, ਇਹ ਕਹਿੰਦੇ ਭੰਗੂ ਆ, ਸੱਤੀ ਭੰਗੂ ਆ ਮੇਰੇ ਮਿੱਤਰੋ। ਉਧਰ ਕਹਿੰਦੇ ਸਾਡੇ ਲੋਨੀ ਭੰਗੂ ਵੱਲੋਂ 500 ਪੁੱਜ ਗਿਆ ਵੀਰ ਦੇ ਲਈ, 500 ਦਾ ਮਾਣ ਹੋ ਗਿਆ। ਨਾਲ ਕਹਿੰਦੇ ਜੇ 3 ਮਿੰਟ ਤੋਂ ਪਹਿਲਾਂ ਗੇੜਾ ਲੱਗਦਾ ਤਾਂ ਉਹਦਾ 5100 ਦੇ ਨਾਲ ਮਾਣ। ਟੋਡੀ ਭੰਗੂ ਦੇ ਵਿਸ਼ੇਸ਼ ਤੌਰ ਤੇ ਨੀਚੇ ਮੇਰੀਆਂ ਨੇ ਫਟਾਫਟ ਹੋਣਾ ਮੇਰੇ ਮਿੱਤਰੋ। ਆ ਦੂਸਰੇ ਪਾਸੇ ਵੇਖੀਏ, ਦੂਜੇ ਪਾਸੇ ਵੇਖੋ ਮੇਰੇ ਮਿੱਤਰੋ। ਬੱਬੂ ਆ ਸਾਹਮਣੇ ਲੱਗਾ ਬੱਬੂ ਭੰਗੂਆ ਮਹਿੰਦੀ ਵਧਾਈ ਜਾਂਦਾ ਮੁੰਡਾ। ਇਹ ਕਹਿੰਦੇ ਚੈਨੀ ਆ, ਇਹਨੂੰ ਚੈਨੀ ਦੇਸੀ ਕਹਿੰਦੇ ਆ, ਚੈਨੀ ਪਟਿਆਲਾ ਕਹਿੰਦੇ ਆ। ਆਹ ਹੁੰਦੇ ਆ, ਆਹ ਕਹਿੰਦੇ ਯਾਰੀ ਆ। ਪੁਰਾਣੇ ਸਾਡੇ ਯਾਰ ਇਕੱਠੇ ਹੋ ਗਏ, ਜਸਵੀਰ ਸੱਜਾ ਤੇ ਇਕੱਠਾ ਗਰੁੱਪ ਕਹਿੰਦੇ ਜਸਵਾਲੇ ਵਾਲੇ ਖੇਡਦੇ ਮੇਰੀਆਂ ਯਾਦਾਂ ਸਾਂਝੀਆਂ ਕਰਦੇ। ਪਰ ਇੱਧਰਲੇ ਪਾਸੇ ਬੱਗੇ ਇਹ ਕੌਣ ਆ ਰਿਹਾ? ਆਓ ਸਾਹਮਣੇ ਕਹਿੰਦੇ ਸੱਤੀ ਆ ਰਿਹਾ ਮੇਰੇ ਵੀਰੋ, ਮਹਿਲ ਪਿੰਡ ਵਾਲਾ। ਆਓ ਬੱਲੇ ਬੱਲੇ ਹੋਈ ਪਈ ਆ, ਲੱਗਿਆ ਹੋਇਆ ਜ਼ੋਰ। ਜ਼ੋਰ ਲੱਗਿਆ ਹੋਇਆ, ਖਿੱਚ ਕੇ ਜਵਾਨੋ। ਇਹ ਖਿੱਚਣਾ ਸੱਤੀਆ, ਇਹ ਕੀਨੀ ਨੱਪ ਦੇ ਮੁੰਡਿਆ, ਇਹ ਟੋਡੀ ਭੰਗੂ ਮਾਰ ਕਰਦਾ, ਟੋਡੀ ਭੰਗੂ। ਔਰ ਕਹਿੰਦੇ ਮੇਰੇ ਵੀਰ, ਹਾਏ ਹਾਏ, ਔਰ ਕਹਿੰਦੇ।